ਆਹ ਪੁਲਿਸ ਖੜੀ ਆ, ਆਹ ਦੇਖ ਲਓ ਤੁਹਾਡੇ ਸਾਹਮਣੇ। ਆਹ ਦੇਖੋ, ਆਹ ਕੱਢਤਾ, ਆਹ ਸਿੰਘਾਂ ਨੇ ਕੱਢਤਾ। ਆਹ ਲੈ ਗਏ, ਲੈ ਗਏ, ਦਿੱਲੀਏ ਆ ਗਏ। ਉਹ ਦਿੱਲੀਏ ਆ ਗਏ, ਤੇਰੀ ਹਿੱਕ ਤੇ ਚੜਨਗੇ ਜੱਟ, ਤੇਰੀ ਹਿੱਕ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਬਾਈ, ਗਲੇ ਖਰਾਬ ਹੋ ਗਏ ਸਾਡੇ। ਓ ਸ਼ੇਅਰ ਕਰੋ, ਸ਼ੇਅਰ। ਆ punjab ਦੀ ਜਵਾਨੀ ਆਉਂਦਾ ਇੱਕ ਹੋਰ ਬੱਬਰ ਸ਼ੇਰ ਖਿੱਚੀ। ਓਏ punjab ਨੂੰ ਡੱਕ ਕੇ ਦਿਖਾਉਣ punjab ਨੂੰ। ਆਓ ਆਉਂਦੇ ਜੱਟ। ਆ ਦੂਰ ਨਹੀਂ ਦਿੱਲੀ, 25 ਕਿਲੋਮੀਟਰ ਆ ਇੱਥੋਂ ਸਿਰਫ। ਓਏ ਮੋਦੀ ਸਰਕਾਰ ਦੇ ਆ ਵੇਖ ਲਓ ਟਟਪੂੰਜੀਏ ਖੜੇ। ਆਹ ਖੜੀ ਆ ਸਾਰੀ, ਇੱਕ ਤਮਾਸ਼ਾ ਦੇਖਦੇ ਪਏ ਨੇ। ਕੋਈ ਵਸ ਨਹੀਂ ਚੱਲਿਆ punjab ਅੱਗੇ ਇਹਨਾਂ ਦਾ, ਕੋਈ ਵਸ ਨਹੀਂ ਚੱਲਿਆ। ਉਹ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਸ਼ੇਅਰ। ਆ ਆਪਣਾ ਮਨਿੰਦਰ ਬਾਈ ਸਵੇਰ ਦੇ 4 ਵਜੇ ਤੋਂ ਇੱਥੇ ਬੈਰੀਕੇਡ ਹਟਾਉਂਦੇ ਆ। ਹਰਜਿੰਦਰ ਵੀਰਾ ਆਪਣਾ ਆ ਗੁਰੂ ਕੇ ਲੰਗਰ, ਉਹ ਆ punjab ਹੈ ਸਾਡਾ, ਆ punjab. ਉਹ ਲੰਗਰਾਂ ਦੀ ਸੇਵਾ ਨਾਲ ਦੀ ਨਾਲ ਜਾਊਗੀ। ਉਹ ਮੋਦੀਆ ਗਲਤ ਪੰਗਾ ਲੈ ਲਿਆ। ਉਹ ਮੋਦੀਆ ਤੇਰੀ ਕਬਰ ਪੁੱਟਣ ਆ ਗਏ ਉਹ ਜੱਟ। ਆਓ ਜਾਂਦੇ ਬੱਬਰ ਸ਼ੇਰ punjab ਦੇ। ਆ ਇੰਨਾ ਬੈਰੀਕੇਡ ਬਣਾਉਣ ਲੱਗਿਆ ਇਹਨਾਂ ਨੇ ਕਰੇਨਾਂ ਲਿਆਂਦੀਆਂ, ਕਰੇਨਾਂ। ਤੇ punjab ਦੇ ਜੱਟਾਂ ਨੇ ਸਵੇਰ ਤੋਂ ਹੱਥਾਂ ਦੇ ਨਾਲ, ਹੱਥਾਂ ਦੇ ਨਾਲ ਪੱਟਿਆ, ਹੱਥਾਂ ਦੇ ਨਾਲ। ਬਾਈ ਇਹਦੇ 'ਚ ਕੋਈ ਮਾਣ ਨਹੀਂ, ਇਹ punjab ਹੈ, punjab. ਆਓ ਜਾਂਦੇ, ਆਓ ਜਾਂਦੇ। ਓ ਲਾ ਲਓ ਜ਼ੋਰ, ਓ ਲਾ ਲਓ ਜ਼ੋਰ, ਤੁਸੀਂ ਲਾ ਲਓ, ਓ ਲਾ ਲਓ ਜ਼ੋਰ। ਉਹ ਟਿੱਪਰ ਇਹਨਾਂ ਨੇ ਖਿਲਾਰੇ ਸੀ ਮਿੱਟੀ ਦੇ ਭਰ ਕੇ ਵੀ ਧੱਕਾ ਲਾ ਕੇ ਨਹੀਂ ਖਾਲੀ ਹੋਣੇ, ਉਹ ਉਹਨਾਂ ਨੂੰ ਆਪ ਹੀ ਤੋਰਨੇ ਪੈ ਗਏ। ਉਹ ਤਮਾਸ਼ਾ ਵੇਖਦੀ ਖੜੀ ਪੁਲਿਸ। ਮੋਦੀਆ ਕਰ ਲੈ ਤਿਆਰੀ ਤੇ ਮੋਦੀ ਭਗਤ ਵੀ ਕਰ ਲੈਣ ਤਿਆਰੀ, ਚੜਨਗੇ ਹਿੱਕ ਤੇ। ਆਓ ਆਉਂਦੇ ਜੱਟਾਂ ਦੇ ਜਹਾਜ਼, ਆਓ ਜਾਂਦੇ ਹੀ। ਲਾਈਨ ਵੇਖ ਲਓ ਵੀਰੋ, ਮੁਰਥਲ ਤੋਂ ਲੈ ਕੇ ਕਰਨਾਲ ਤੋਂ ਪਿੱਛੋਂ ਤੱਕ ਟਰੈਕਟਰ ਖੜਾ ਹੈ। 10,000 ਦੀ ਸੰਖਿਆ ਤੋਂ ਉੱਤੇ ਸਾਧਨ ਹੈ, 10 ਲੱਖ ਬੰਦਾ ਹੈ। ਵੀਰੇ ਮੈਂ ਤਾਂ ਬੋਲਦਾ ਮੈਂ ਖੁਸ਼ੀ ਹੋਈ ਸਭ ਤੋਂ ਵੱਧ ਅੱਜ ਇੱਥੇ ਖੜਿਆ ਇੱਥੇ। ਆਓ ਆਉਂਦੇ ਬੱਬਰ ਸ਼ੇਰ, ਸਾਰੀ ਰਾਤ ਸੜਕਾਂ ਤੇ ਕੱਟੀ, ਹੁਣ ਦਿੱਲੀ ਦੇ ਵਿੱਚ ਕੱਟਣਗੇ ਜਾ ਕੇ ਦਿੱਲੀ 'ਚ। ਆਓ ਆਉਂਦੀਆਂ ਗੱਡੀਆਂ, ਓ ਬੱਲੇ ਕੱਢ ਤੇ ਧਮੱਕੜ। ਬਸ ਵੀਰੇ ਸਾਡਾ ਹੁਣ ਲਾਈਵ ਬੰਦ ਹੋਊਗਾ, ਕਿੱਥੋਂ ਹੋਊਗਾ ਇਹ ਪਤਾ ਨਹੀਂ। Save save.
ਹੋ ਗਿਆ। ਲਓ ਜੀ, ਮੁਰਥਲ ਵਾਲਾ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, punjab ਦੀ ਜਵਾਨੀ ਨੇ ਪੱਟ ਕੇ ਮਾਰਿਆ। ਉਹ ਕਰ ਗਏ ਟਰੈਕਟਰ ਐਂਟਰ, ਕਹਿੰਦੇ 15 ਕਿਲੋਮੀਟਰ ਦਾ ਜਾਮ ਹੈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੜਾਈ ਹੋਰ ਬੜਾਈ।
ਬੋਲ ਤੂੰ, ਮੈਂ ਤੈਨੂੰ ਇਤਰੇ।
ਪਹਿਲੀ ਵਾਰ ਲਾਈਵ ਆਇਆ, ਮੁਰਥਲ ਬੈਰੀਕੇਡ ਤੇ ਆਇਆ। ਆਹ ਦੇਖ ਲਓ, ਦੇਖ ਲਓ ਵੀਰੋ।
ਬੋਲੇ ਸੋ ਨਿਹਾਲ।
ਆਹ ਦੇਖ ਲਓ, ਦੇਖ ਲਓ ਬਾਈ, ਪਹਿਲੀ ਵਾਰ, ਪਹਿਲੀ ਵਾਰ ਲਾਈਵ ਆਏ ਆ, ਪਹਿਲੀ ਵਾਰ। ਮੁਰਥਲ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, punjab ਦੀ ਜਵਾਨੀ ਖੜ ਗਈ ਇਹਨਾਂ ਦੇ ਹਿੱਕਾਂ ਤੇ ਟਰੈਕਟਰ ਲੈ ਕੇ, 15 ਕਿਲੋਮੀਟਰ ਦਾ ਜਾਮ ਖਿਲਾਤਾ। ਆ ਸਭ ਤੋਂ ਵੱਡਾ ਬੈਰੀਕੇਡ ਮੰਨਿਆ ਜਾਂਦਾ ਸੀ, ਸਭ ਤੋਂ ਵੱਡਾ। ਇੱਧਰ ਵੇਖੋ ਸਾਡੀ ਹਾਲਤ, ਅਸੀਂ ਥੋੜਾ ਜਿਹਾ ਯੋਗਦਾਨ ਪਾਇਆ, ਥੋੜਾ ਜਿਹਾ। ਆਹ ਦੇਖ ਲਓ, ਆਹ ਪੁਲਿਸ ਖੜੀ ਆ, ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖੋ, ਆਹ ਕੱਢਤਾ, ਆਹ ਸਿੰਘਾਂ ਨੇ ਕਰਤਾ।
ਬੋਲੇ ਸੋ ਨਿਹਾਲ।
ਆਹ ਲੈ ਗਏ, ਲੈ ਗਏ, ਦਿੱਲੀਏ ਆ ਗਏ, ਉਹ ਦਿੱਲੀਏ ਆ ਗਏ, ਤੇਰੀ ਹਿੱਕ ਤੇ ਚੜਨਗੇ ਜੱਟ, ਤੇਰੀ ਹਿੱਕ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਬਾਈ, ਗਲੇ ਖਰਾਬ ਹੋ ਗਏ ਸਾਡੇ। ਓ ਸ਼ੇਅਰ ਕਰੋ, ਸ਼ੇਅਰ। ਆ punjab ਦੀ ਜਵਾਨੀ ਆਉਂਦਾ ਇੱਕ ਹੋਰ ਬੱਬਰ ਸ਼ੇਰ ਖਿੱਚੀ। ਓਏ punjab ਨੂੰ ਡੱਕ ਕੇ ਦਿਖਾਉਣ punjab ਨੂੰ। ਆਓ ਆਉਂਦੇ ਜੱਟ ਆ, ਦੂਰ ਨਹੀਂ ਦਿੱਲੀ, 25 ਕਿਲੋਮੀਟਰ ਆ ਇੱਥੋਂ ਸਿਰਫ। ਓਏ ਮੋਦੀ ਸਰਕਾਰ ਦੇ ਆ ਵੇਖ ਲਓ ਟਟਪੂੰਜੀਏ ਖੜੇ, ਆਹ ਖੜੀ ਆ ਸਾਰੀ, ਇੱਕ ਤਮਾਸ਼ਾ ਦੇਖਦੇ ਪਏ ਨੇ। ਕੋਈ ਵਸ ਨਹੀਂ ਚੱਲਿਆ punjab ਅੱਗੇ ਇਹਨਾਂ ਦਾ, ਕੋਈ ਵਸ ਨਹੀਂ ਚੱਲਿਆ। ਉਹ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਸ਼ੇਅਰ। ਆ ਆਪਣਾ ਮਨਿੰਦਰ ਬਾਈ ਸਵੇਰ ਦੇ 4 ਵਜੇ ਤੋਂ ਇੱਥੇ ਬੈਰੀਕੇਡ ਹਟਾਉਂਦੇ ਆ। ਹਰਜਿੰਦਰ ਵੀਰਾ ਆਪਣਾ ਆ, ਗੁਰੂ ਕੇ ਲੰਗਰ, ਉਹ ਆ punjab ਹੈ ਸਾਡਾ, ਆ punjab. ਉਹ ਲੰਗਰਾਂ ਦੀ ਸੇਵਾ ਨਾਲ ਦੀ ਨਾਲ ਜਾਊਗੀ। ਉਹ ਮੋਦੀਆ ਗਲਤ ਪੰਗਾ ਲੈ ਲਿਆ, ਉਹ ਮੋਦੀਆ ਤੇਰੀ ਕਬਰ ਪੁੱਟਣ ਆ ਗਏ ਉਹ ਜੱਟ। ਆਓ ਜਾਂਦੇ ਬੱਬਰ ਸ਼ੇਰ punjab ਦੇ। ਆ ਇੰਨਾ ਬੈਰੀਕੇਡ ਬਣਾਉਣ ਲੱਗਿਆ ਇਹਨਾਂ ਨੇ ਕਰੇਨਾਂ ਲਿਆਂਦੀਆਂ, ਕਰੇਨਾਂ, ਤੇ punjab ਦੇ ਜੱਟਾਂ ਨੇ ਸਵੇਰ ਤੋਂ ਹੱਥਾਂ ਦੇ ਨਾਲ, ਹੱਥਾਂ ਦੇ ਨਾਲ ਪੱਟਿਆ, ਹੱਥਾਂ ਦੇ ਨਾਲ।
ਬਾਈ, ਇਹਦੇ 'ਚ ਕੋਈ ਮਾਣ ਨਹੀਂ, ਇਹ punjab ਹੈ, punjab. ਆਓ ਜਾਂਦੇ, ਆਓ ਜਾਂਦੇ। ਓ ਲਾ ਲਓ ਜ਼ੋਰ, ਓ ਲਾ ਲਓ ਜ਼ੋਰ, ਤੁਸੀਂ ਲਾ ਲਓ, ਓ ਲਾ ਲਓ ਜ਼ੋਰ। ਉਹ ਟਿੱਪਰ ਇਹਨਾਂ ਨੇ ਖਿਲਾਰੇ ਸੀ ਮਿੱਟੀ ਦੇ ਭਰ ਕੇ ਵੀ ਧੱਕਾ ਲਾ ਕੇ ਨਹੀਂ ਖਾਲੀ ਹੋਣੇ, ਉਹ ਉਹਨਾਂ ਨੂੰ ਆਪ ਹੀ ਤੋਰਨੇ ਪੈ ਗਏ। ਉਹ ਤਮਾਸ਼ਾ ਵੇਖਦੀ ਖੜੀ ਪੁਲਿਸ। ਮੋਦੀਆ ਕਰ ਲੈ ਤਿਆਰੀ ਤੇ ਮੋਦੀ ਭਗਤ ਵੀ ਕਰ ਲੈਣ ਤਿਆਰੀ, ਚੜਨਗੇ ਹਿੱਕ ਤੇ। ਆਓ ਆਉਂਦੇ ਜੱਟਾਂ ਦੇ ਜਹਾਜ਼, ਆਓ ਜਾਂਦੇ ਹੀ। ਲੈਣ ਵੇਖ ਲਓ ਵੀਰੋ, ਮੁਰਥਲ ਤੋਂ ਲੈ ਕੇ ਕਰਨਾਲ ਤੋਂ ਪਿੱਛੋਂ ਤੱਕ ਟਰੈਕਟਰ ਖੜਾ ਹੈ। 10,000 ਦੀ ਸੰਖਿਆ ਤੋਂ ਉੱਤੇ ਸਾਧਨ ਹੈ, 10 ਲੱਖ ਬੰਦਾ ਹੈ। ਵੀਰੇ ਮੈਂ ਤਾਂ ਬੋਲਦਾ ਪਿਆ, ਖੁਸ਼ੀ ਹੋਈ ਸਭ ਤੋਂ ਵੱਧ ਅੱਜ ਇੱਥੇ ਖੜਿਆ ਇੱਥੇ। ਆਓ ਆਉਂਦੇ ਬੱਬਰ ਸ਼ੇਰ, ਸਾਰੀ ਰਾਤ ਸੜਕਾਂ ਤੇ ਕੱਟੀ, ਹੁਣ ਦਿੱਲੀ ਦੇ ਵਿੱਚ ਕੱਟਣਗੇ ਜਾ ਕੇ ਦਿੱਲੀ 'ਚ। ਆਓ ਆਉਂਦੀਆਂ ਗੱਡੀਆਂ, ਓ ਬੱਲੇ ਕੱਢ ਤੇ ਧਮੱਕੜ। ਉਹ ਬਸ ਵੀਰੇ, ਸਾਡਾ ਹੁਣ ਲਾਈਵ ਬੰਦ ਹੋਊਗਾ, ਕਿੱਥੋਂ ਹੋਊਗਾ ਇਹ ਪਤਾ ਨਹੀਂ। ਉਹ ਸੇਵ ਸੀ ਹੋ ਗਿਆ।
ਕਿਸਾਨਾਂ ਦੁਆਰਾ ਇੱਥੋਂ ਕੇ ਜਿਹੜਾ ਪੱਥਰ ਪਾਸੇ ਕਰਕੇ ਇਹ ਰਾਹ ਚਲਾਉਣ ਦੀ, ਮੰਡਾਲ ਰੋਹਤਕ ਰੋਡ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਤੇ ਉਸ ਦਾ ਤੁਸੀਂ ਉਸ ਤੋਂ ਪਹਿਲਾਂ ਰੋਹਤਕ ਸਾਈਡ ਵਾਲਾ ਇਹ ਉਹ ਰੋਡ ਆ ਜਿੱਥੇ ਕਿ ਇਸ ਤੋਂ ਪਹਿਲਾਂ ਪੁਲਿਸ ਮੌਜੂਦ ਸੀ। ਪੁਲਿਸ ਵੱਲੋਂ ਕਿਸਾਨਾਂ ਦੇ ਉੱਤੇ ਇੱਥੋਂ ਅਥਰੂ ਗੈਸ ਜਿਹੜੇ ਕਿ ਸਿੱਟੇ ਗਏ ਆ, ਉਸ ਜਗ੍ਹਾ ਤੋਂ ਖੜ ਕੇ ਸ਼ਾਰਟ ਸਾਰੇ ਲੈਣ 12-12 ਸਕਿੰਟ ਸਾਰੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਆ। ਗੋਲੇ ਸਿੱਟਣ ਤੋਂ ਬਾਅਦ ਜਦੋਂ ਕਿਸਾਨ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਅੱਗੇ ਵਧੇ, ਅਥਰੂ ਗੈਸਾਂ ਦੀ ਪਰਵਾਹ ਨਾ ਕੀਤੀ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਆ ਲਗਾਤਾਰ ਇੱਥੋਂ ਪਿੱਛੇ ਹਟਣਾ ਪਿਆ। ਪੁਲਿਸ ਪ੍ਰਸ਼ਾਸਨ ਇੱਥੋਂ ਕਾਫੀ ਦੂਰ ਕਿਲੋਮੀਟਰ 1.5 ਕਿਲੋਮੀਟਰ ਗਾਹਾਂ ਜਿਹੜਾ ਕੋਠੀ ਆ ਉਸ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੀ ਇੱਕ ਟੁਕੜੀ ਜ਼ਰੂਰ ਖੜੀ ਹੋਈ ਹੈ। ਇਹ ਬੈਰੀਕੇਡ ਆ ਕਿਸਾਨਾਂ ਦੁਆਰਾ ਜਿਹੜਾ ਕਿ ਕਿੰਨੇ ਕੁ ਕਿਸਾਨ ਮੌਜੂਦ ਸੀ ਇੱਥੇ ਉਦੋਂ?
ਅਸੀਂ ਸਾਰੇ 250-300 ਬੰਦਾ ਸੀ, ਸਾਰਾ 250-300 ਬੰਦਾ ਸੀ। ਸਾਡੀਆਂ ਅੱਖਾਂ 'ਚ ਧੂੰਆਂ ਪਾਇਆ ਗਿਆ ਜ਼ਹਿਰੀਲਾ, ਕਿਹੜਾ ਅੱਖਾਂ ਨੂੰ ਸਾਡੀਆਂ ਨੂੰ ਕਿਸਾਨ ਹੋ ਸਕਦਾ ਹੈ। ਸਾਡੀਆਂ ਅੱਖਾਂ ਦੇ ਵਿੱਚ ਨਿਗਾਹ ਵੀ ਜਾ ਸਕਦੀ ਹੈ ਸਾਡੇ ਕਿਸਾਨਾਂ ਦੀ। ਜਿਹੜਾ ਇਹਨਾਂ ਨੇ ਸਾਡੇ ਕਿਸਾਨਾਂ ਨਾਲ ਜ਼ਿਆਦਾ ਧੱਕਾ ਕੀਤਾ ਜਾਵੇ, ਬਹੁਤ ਜ਼ਿਆਦਾ ਸਾਡੇ ਨਾਲ ਪਹਿਲਾਂ ਸਾਡੇ ਕਿਸਾਨਾਂ ਨਾਲ ਤਵਾਰ ਅਸੀਂ ਉਹਨਾਂ ਨਾਲ ਤਵਾਰ ਕਰਕੇ ਅਸੀਂ ਉਹਨਾਂ ਕਿਸਾਨਾਂ ਨੇ ਸਾਡੀਆਂ।
ਇਹ ਦੇਖ ਸਕਦੇ ਹੋ ਕਿਸਾਨ ਆਗੂਆਂ ਦੁਆਰਾ ਜਿਹੜਾ ਦੱਸਿਆ ਗਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਦਾ ਰਾਹ ਰੋਕਿਆ ਗਿਆ। ਉਸ ਦੇ ਬਾਅਦ ਕਿਸਾਨਾਂ ਵੱਲੋਂ ਇਸ ਜਿਹੜੇ ਵੱਡੇ ਪੱਥਰ ਉਹਨਾਂ ਵੱਲੋਂ ਲਾਏ ਗਏ ਸਨ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈਗਾ, ਰਾਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂ, ਨੌਜਵਾਨ, ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਇਸ ਮੰਡਾਲ ਰੋਹਤਕ ਰੋਡ ਦੇ ਉੱਤੇ ਮੌਜੂਦ ਨੇ ਇਸ ਵਕਤ।